Canada ਬੜੀਆਂ ਤਰੱਕੀਆਂ ਕਰ ਰਿਹਾ, Canada ਬਹੁਤ ਅੱਗੇ ਜਾ ਰਿਹਾ, Canada ਦੇ ਵਿੱਚ ਪੰਜਾਬੀ ਬਹੁਤ ਅੱਗੇ ਜਾ ਰਹੇ ਆ, ਪੰਜਾਬੀ ਇਸ ਤਰ੍ਹਾਂ ਦੇ ਕੰਮ ਕਰ ਰਹੇ ਆ ਕਿ ਜਿਨ੍ਹਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਹੋ ਰਿਹਾ। ਇਹ ਜਾਣਕਾਰੀ ਤੁਸੀਂ Canada ਦੇ ਐਮਪੀ ਤੋਂ ਲਈ ਹੈ ਤੇ ਐਮਪੀ ਨਾਲ ਗੱਲਬਾਤ ਕੀਤੀ ਆ ਪੰਨੂ ਸਾਹਿਬ। ਕੀ ਉੱਥੋਂ ਦੀ ਸਿਚੁਏਸ਼ਨ ਹੈਗੀ ਹੈ ਜੀ, ਕੀ ਉੱਥੇ ਗੱਲਬਾਤ ਹੈਗੀ ਆ, ਕੀ ਕਹਾਣੀ ਹੈਗੀ ਆ, ਵਾਕਈ ਹੀ ਇਹ ਇੰਨੀ ਤਰੱਕੀ ਹੋਈ ਪਈ ਹੈ ਜੀ ਉੱਥੇ?
ਜੀ ਬਰਾੜ ਸਾਹਿਬ, ਜਿਹੜੀ Canada ਦੀ ਆਪਾਂ ਗੱਲ ਕਰੀਏ, ਠੀਕ ਹੈ, Canada ਦੇ ਵਿੱਚ ਇਸ ਵੇਲੇ ਹਾਲਾਤ ਜਿਹੜੇ ਆ ਇਕੋਨਮੀ ਵਾਲੇ ਪਾਸਿਓਂ ਵੀ ਬਾਹਲੇ ਚੰਗੇ ਨਹੀਂ ਹੈਗੇ ਤੇ ਇਕੋਨਮੀ ਮਾੜੀ ਹੋਣ ਕਰਕੇ ਜਿਹੜਾ ਰੋਜ਼ਗਾਰ ਆ ਉਹਦੇ ਤੇ ਵੀ ਬਹੁਤ ਅਸਰ ਆ, ਲੋਕਾਂ ਦੀਆਂ ਜੋਬਾਂ ਬਹੁਤ ਸਾਰੀਆਂ ਗਈਆਂ ਔਰ ਲੋਕ ਤੰਗ ਵੀ ਔਰ ਪਰੇਸ਼ਾਨ ਵੀ ਬੈਠੇ ਆ। ਲੇਕਿਨ ਜਿਹੜੀ ਮੇਰੀ ਗੱਲਬਾਤ ਉੱਥੇ ਦੇ ਪ੍ਰਮੁੱਖ ਤਿੰਨ ਚਾਰ ਮੈਂਬਰ ਪਾਰਲੀਮੈਂਟਾਂ ਦੇ ਨਾਲ ਹੋਈ ਆ ਤੇ ਆਪਾਂ ਮੇਨ ਜਿਹੜਾ ਮੁੱਦਾ ਉੱਥੇ ਇਹੀ ਚੱਲਿਆ, ਜਿਹੜਾ ਫਿਰੌਤੀਆਂ ਮੰਗਣ ਦਾ, ਜਿਹੜਾ ਗੈਂਗਸਟਰਵਾਦ ਦਾ ਆ, ਵੀ ਜਿਹੜੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ ਤੇ ਘਰਾਂ ਤੇ ਜਾ ਕੇ ਉਹ ਗੰਨਾਂ ਦੇ ਉਹਨਾਂ ਗੋਲੀਆਂ ਵੀ ਚਲਾਉਂਦੇ ਆ ਤੇ ਪੈਸੇ ਦੀ ਮੰਗ ਕਰਦੇ ਆ, ਡਾਲਰਾਂ ਦੀ ਮੰਗ ਕਰਦੇ ਆ। ਇਹ ਜਿਹੜਾ ਮੁੱਦਾ ਆ ਬਰਾੜ ਸਾਹਿਬ, ਇਹ ਬੜਾ ਅਹਿਮ ਮੁੱਦਾ ਆ ਤੇ ਇਹ Canada ਦੀ ਪਾਰਲੀਮੈਂਟ ਦੇ ਵਿੱਚ ਵੀ ਤਕਰੀਬਨ ਮੈਂ ਕਹੂੰਗਾ ਕਿ ਇਸ ਵੀਹ ਸੌ ਪੱਚੀ ਦੇ ਵਿੱਚ ਤਿੰਨ ਵਾਰੀ ਇਹ ਮੁੱਦਾ ਜਿਹੜਾ ਇਹ ਲਿਖਤੀ ਰਿਟਨ ਜਿਹੜਾ ਆ ਇਹ ਸਪੀਕਰ ਕੋਲ ਉੱਥੇ ਪਹੁੰਚਿਆ ਔਰ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਨੇ ਇਹਦੇ ਇਸ ਇਸ ਡਿਬੇਟ ਵਿੱਚ ਹਿੱਸਾ ਵੀ ਲਿਆ ਔਰ ਉਹਨਾਂ ਨੇ ਬੋਲਿਆ ਵੀ ਆ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਗੈਂਗਸਟਰਵਾਦ ਆ ਇਹਦੇ ਨਾਲ ਜਿਹੜਾ ਜਿਹੜਾ ਇੱਥੇ ਸਾਡਾ ਨਾਗਰਿਕ ਆ ਜਿਹੜਾ ਰਹਿ ਰਿਹਾ, ਜਿਹੜਾ ਆਪਣੀ ਫੈਮਿਲੀ ਨਾਲ ਜਾਂ ਪਰਿਵਾਰ ਨਾਲ ਰਹਿ ਰਿਹਾ ਜਾਂ ਆਪਣਾ ਮਾੜਾ ਮੋਟਾ ਕਾਰੋਬਾਰ ਕਰਦਾ, ਉਹਨਾਂ ਦੀ ਜਾਨ ਨੂੰ ਖਤਰਾ ਆ ਤੇ ਉਹ ਇਸ ਤਰ੍ਹਾਂ ਵੀ ਬਹੁਤ ਸਾਰੇ ਜਿਹੜੇ ਪਰਿਵਾਰ ਆ ਉਹ ਕੰਟਰੀ ਆਊਟ ਵੀ ਕਰ ਗਏ। ਬਰਾੜ ਸਾਹਿਬ, ਜਿਹੜੀ ਇਹ ਗੈਂਗਸਟਰਵਾਦ ਦੀ ਕਹਾਣੀ ਤੁਰਦੀ ਨਾ, ਤੁਰਦੀ ਤਾਂ ਆਪਣੇ ਮੁੱਢ ਉੱਥੋਂ ਪੰਜਾਬ ਤੋਂ ਪਿੰਡੋਂ ਹੀ ਆਪਣੇ ਪਿੰਡਾਂ ਚੋਂ ਤੁਰਦੀ ਆ, ਕਿਉਂਕਿ ਉੱਥੇ ਜਿਹੜੇ ਗੈਂਗਸਟਰ ਨੇ ਨਾ ਬਰਾੜ ਸਾਹਿਬ, ਦੋ ਤਰ੍ਹਾਂ ਦੇ ਗੈਂਗਸਟਰ ਹੁੰਦੇ ਆ। ਇੱਕ ਗੈਂਗਸਟਰ ਹੁੰਦਾ ਆ ਜਿਹੜਾ ਘਰ ਦੇ ਹਾਲਾਤਾਂ ਦੀ ਤੰਗੀਆਂ ਤੁਰਸ਼ੀਆਂ ਨੂੰ ਦੂਰ ਕਰਨ ਲਈ ਸਰਕਾਰੀ ਜਿਹੜਾ ਸਿਸਟਮ ਆ ਉਹਦੇ ਕੋਲ ਚਲ ਜਾਂਦਾ ਤੇ ਉਹਨੂੰ ਉੱਥੇ ਵਰਤਿਆ ਜਾਂਦਾ ਔਰ ਜਦੋਂ ਉਹ ਵਰਤ ਹੋ ਜਾਂਦਾ ਫਿਰ ਉਹਨੂੰ ਪਤਾ ਲੱਗਦਾ ਕਿ ਮੈਨੂੰ ਇਹ ਜਿਹੜਾ ਪੋਲੀਟੀਕਲ ਸਿਸਟਮ ਆ ਜਾਂ ਜਿਹੜਾ ਅਫਸਰਸ਼ਾਹੀ ਸਿਸਟਮ ਆ ਇਹ ਮੈਨੂੰ ਵਰਤ ਗਏ ਤੇ ਇਸ ਵੇਲੇ ਮੇਰਾ ਭਵਿੱਖ ਕੋਈ ਨਹੀਂ, ਤੇ ਫਿਰ ਉਹ ਹਥਿਆਰ ਚੱਕ ਲੈਂਦਾ। ਔਰ ਦੂਸਰੇ ਗੈਂਗਸਟਰ ਉਹ ਹੁੰਦਾ ਹੈ ਜਿਹੜਾ ਉੱਥੇ ਦੇ ਜਿਹੜੇ ਪੋਲੀਟੀਕਲ ਲੋਕ ਨੇ, ਜਿਹੜੇ ਰੱਜੇ ਪੁੱਜੇ ਅਫਸਰ ਨੇ, ਜਿਹੜੇ ਕਰਪਟ ਜਿਹੜੇ ਸਿਸਟਮ ਦੇ ਨਾਲ ਜੁੜੇ ਹੋਏ ਲੋਕ ਨੇ, ਚਾਹੇ ਵਪਾਰੀ ਵਰਗ ਹੋਵੇ, ਚਾਹੇ ਉਹ ਬਿਜ਼ਨਸਮੈਨ ਹੋਵੇ, ਚਾਹੇ ਕੋਈ ਵੱਡਾ ਪੁਲਿਸ ਅਫਸਰ ਜਾਂ ਕੋਈ ਹੋਰ ਡਿਪਾਰਟਮੈਂਟਾਂ ਦੇ ਅਫਸਰ ਹੋਣ, ਉਹਨਾਂ ਦੇ ਜਿਹੜੇ ਬੱਚੇ ਆ ਉਹ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਕੇ ਤੇ ਬਾਅਦ ਵਿੱਚ ਉਹ ਵਿਗੜ ਜਾਂਦੇ ਆ ਔਰ ਜਦੋਂ ਉਹ ਵਿਗੜ ਜਾਂਦੇ ਆ ਤੇ ਫਿਰ ਛੋਟੀਆਂ ਮੋਟੀਆਂ ਵਾਰਦਾਤਾਂ ਉੱਥੇ ਕਰਦੇ ਆ, ਕਿਉਂਕਿ ਤੇ ਉਹ ਤੋਂ ਬਾਅਦ ਵਿੱਚ ਉਹਨਾਂ ਦੇ ਜਿਹੜੇ ਉਹ ਚੰਗੇ ਚੋਖੇ ਪਰਿਵਾਰਾਂ ਦੇ ਜਿਹੜੇ ਉਹਨਾਂ ਦੇ ਮਾਤਾ ਪਿਤਾ ਆ ਉਹਨਾਂ ਨੂੰ ਫਿਰ Canada ਵਰਗੀਆਂ ਕੰਟਰੀਆਂ ਵਿੱਚ ਸ਼ਿਫਟ ਕਰ ਦਿੰਦੇ ਆ। ਜਦੋਂ ਇਹਨਾਂ ਕੰਟਰੀਆਂ ਵਿੱਚ ਉਹ ਆ ਜਾਂਦਾ ਆ ਤੇ ਉਸ ਵੇਲੇ ਉਹ ਜਿਹੜਾ ਨੌਜਵਾਨ ਆ ਉਹ ਕੁਦਰਤੀ ਆ ਕਿ ਉੱਥੇ ਉਹਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਹੋਣੀ ਜੀ ਉਹ ਕੱਟੀ ਹੁੰਦੀ ਆ ਤੇ ਇੱਥੇ ਆ ਕੇ ਫਿਰ ਉਹਨੂੰ ਉਹ ਐਸ਼ੋ ਆਰਾਮ ਨਹੀਂ ਮਿਲਦਾ ਤੇ ਕੰਮ ਉਹਦੇ ਕੋਲੋਂ ਹੁੰਦਾ ਨਹੀਂ ਤੇ ਉਹ ਫਿਰ ਗੈਂਗਸਟਰਵਾਦ ਵਾਲੇ ਪਾਸੇ ਨੂੰ ਤੁਰ ਪੈਂਦਾ ਤੇ ਕਿ ਕਿਸੇ ਤਰ੍ਹਾਂ ਮੈਨੂੰ ਮੁਫਤ ਦਾ ਪੈਸਾ ਆ ਜਾਵੇ ਤੇ ਜਿਹਦੇ ਨਾਲ ਮੈਂ ਆਪਣਾ ਜਿਹੜਾ ਆ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਆਪਣੀ ਕਦੀ ਮੈਂ ਆਪਣੇ ਮਾਂ ਪਿਓ ਦੇ ਘਰ ਇੰਡੀਆ ਜੀਂਦਾ ਸੀ ਜਾਂ ਪੰਜਾਬ ਜਾਂ ਚੰਡੀਗੜ੍ਹ ਜੀਂਦਾ ਸੀ ਉਹ ਮੈਂ ਇੱਥੇ ਜੀ ਸਕਾਂ।
ਜਿਹੜੇ ਜਿਹੜੇ ਪੋਲੀਟੀਕਲ ਸਿਸਟਮ ਦਾ ਸ਼ਿਕਾਰ ਹੋਏ ਹੁੰਦੇ ਗੈਂਗਸਟਰ ਮੁੰਡੇ ਬਣੇ, ਉਹ ਤਾਂ ਤਕਰੀਬਨ ਉੱਥੇ ਹੀ ਫੇਕ ਐਨਕਾਊਂਟਰਾਂ ਦੇ ਵਿੱਚ, ਪੰਜਾਬ ਦੇ ਵਿੱਚ ਫੇਕ ਐਨਕਾਊਂਟਰਾਂ ਦੇ ਵਿੱਚ ਹੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਤੇ ਜਿਹੜੇ ਰੱਜੇ ਪੁੱਜੇ ਘਰਾਂ ਦੇ ਵਿਗੜੇ ਮੁੰਡੇ ਹੁੰਦੇ ਆ, ਜਿਹੜੇ ਕਹਿ ਸਕਦੇ ਆ ਕਿ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਕੇ ਆਉਂਦੇ ਆ ਔਰ ਉੱਥੇ ਵੀ ਉਹ ਗੁੰਡਾਗਰਦੀ ਪੂਰੀ ਕਰਦੇ ਆ, ਔਰ ਮਾਂ ਪਿਓ ਦੀ ਪਹੁੰਚ ਹੋਣ ਕਰਕੇ ਉੱਥੇ ਉਹਨਾਂ ਦਾ ਬਚਾਅ ਹੋ ਜਾਂਦਾ ਜਾਂ ਛੋਟਾ ਮੋਟਾ ਕੇਸ ਉਹਨਾਂ ਤੇ ਪੈ ਵੀ ਜਾਂਦਾ ਤੇ ਉਹ ਤੋਂ ਬਰੀ ਹੋ ਜਾਂਦੇ ਆ। ਤੇ ਉਹ ਤੋਂ ਬਾਅਦ ਵਿੱਚ ਮਾਂ ਪਿਓ ਸੋਚਦਾ ਕਿ ਇਹ ਸਾਡੇ ਜਿਹੜੇ ਵਿਗੜੇ ਨਿਆਣੇ ਆ, ਇਹ Canada ਜਾ ਕੇ ਆਪੇ ਕੰਮ ਕਰਨਗੇ, ਆਪੇ ਸੁਧਰ ਜਾਣਗੇ ਸੁਧਰ ਜਾਣਗੇ, ਪਰ ਉਹ ਸੁਧਰਦੇ ਨਹੀਂ ਹੈਗੇ। ਉਹ ਇਹਨਾਂ ਕੰਟਰੀਆਂ 'ਚ ਆ ਕੇ ਹੋਰ ਵਿਗੜ ਜਾਂਦੇ ਆ। ਕੰਮ ਉਹਨਾਂ ਤੋਂ ਹੁੰਦਾ ਨਹੀਂ। ਉਹ ਕੀ ਕਰਦੇ ਆ ਫਿਰ? ਇੱਦਾਂ ਲੁੱਟਾਂ ਖੋਹਾਂ ਜਾਂ ਕਾਰਾਂ ਚੋਰੀ ਕਰਨੀਆਂ ਜਾਂ ਹੋਰ ਚੋਰੀਆਂ ਜਿਹੜੀਆਂ ਛੋਟੀਆਂ ਮੋਟੀਆਂ ਕਰਨੀਆਂ, ਜਾਂ ਫਿਰ ਕਹਿ ਲਓ ਕਿ ਗੈਂਗਸਟਰਵਾਦ ਵਾਲੇ ਪਾਸੇ ਨੂੰ ਕਿਸੇ ਨੂੰ ਧਮਕੀਆਂ ਦੇਤੀਆਂ, ਉਹ ਤੋਂ ਦਸ ਹਜ਼ਾਰ ਲੈ ਲਿਆ ਜਾਂ ਵੀਹ ਹਜ਼ਾਰ ਲੈ ਲਿਆ, ਇੱਦਾਂ ਵਾਲੇ ਪਾਸੇ ਨੂੰ ਤੁਰ ਪੈਂਦੇ ਆ। ਔਰ ਇਸ ਸਿਸਟਮ ਦੇ ਨਾਲ ਜਿਹੜਾ ਕੈਨੇਡੀਅਨ ਗੌਰਮੈਂਟ ਆ, ਉਹ ਇਸ ਵੇਲੇ ਮੈਂ ਕਹੂੰਗਾ ਕਿ ਕਾਫੀ ਪ੍ਰਭਾਵਿਤ ਆ, ਔਰ ਉੱਥੇ ਦਾ ਜਿਹੜਾ ਰੂਲ ਐਂਡ ਲਾ ਆ, ਉਹ ਵੀ ਸਖਤ ਕਰਨ ਲਈ ਜਿਹੜੀ ਵਿਰੋਧੀ ਧਿਰ ਦੀ ਮੈਂਬਰ ਪਾਰਲੀਮੈਂਟ, ਉਹਨਾਂ ਨੇ ਵੀ ਰੂਲਿੰਗ ਪਾਰਟੀ ਦੇ ਉੱਤੇ ਦਬਾਅ ਬਣਾਇਆ ਹੋਇਆ ਕਿ ਇਹਦੇ ਤੇ ਕੋਈ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਬਰਾੜ ਸਾਹਿਬ, ਆਪਾਂ ਇੱਕ ਇੱਥੇ ਇੱਕ ਜਿਹੜੀ ਪਿਛਲੇ ਮੈਂ ਕਹੂੰਗਾ ਕਿ ਜਨਵਰੀ ਦੋ ਤਿੰਨ ਤਰੀਕ ਤੋਂ ਇੱਕ ਘਟਨਾ ਜਿਹੜੀ ਉੱਥੇ ਬਰੈਂਪਟਨ ਦੇ ਵਿੱਚ ਹੁੰਦੀ ਆ, ਜਿਹੜੇ ਜਿਹੜੇ ਵਿਕਰਮ ਸ਼ਰਮਾ ਨਾਂ ਦਾ ਜਿਹੜਾ ਨੌਜਵਾਨ, ਜਿਹੜਾ ਤਿੰਨ ਸਾਲ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਹੀ ਉਹ Canada ਇੱਥੇ ਸ਼ਿਫਟ ਹੁੰਦਾ ਬਰੈਂਪਟਨ ਦੇ ਵਿੱਚ, ਇੱਥੇ ਇਮੀਗ੍ਰੇਸ਼ਨ ਦਾ ਕੋਈ ਕੰਮ ਕਰਦਾ, ਛੋਟਾ ਮੋਟਾ ਉਹਦਾ ਉਹ ਬਿਜ਼ਨਸ ਹੁੰਦਾ ਆ, ਤੇ ਉਹਨੂੰ ਉਹਦੇ ਉਹਦੇ ਘਰ ਤੇ ਆ ਕੇ ਵੀ ਜਿਹੜੀਆਂ ਇਹ ਜਿਹੜੇ ਗੈਂਗਸਟਰ ਆ ਗੋਲੀਆਂ ਚਲਾਉਂਦੇ ਆ, ਔਰ ਗੋਲੀਆਂ ਚਲਾ ਕੇ ਤੇ ਉਹ ਤੋਂ ਬਾਅਦ ਵਿੱਚ ਜਦੋਂ ਪੁਲਿਸ ਆ ਜਾਂਦੀ ਹੈ ਤਾਂ ਪੁਲਿਸ ਵਾਲੇ ਵੀ ਉਹਨੂੰ ਦੱਸਦੇ ਆ ਕੇ ਕਿ ਹੋ ਸਕਦਾ ਹੁਣ ਤੈਨੂੰ ਧਮਕੀ ਭਰਿਆ ਕੋਈ ਫੋਨ ਆਵੇ ਤਾਂ ਫੋਨ ਜਿਹੜਾ ਸਾਨੂੰ ਉਹਦੇ ਬਾਰੇ ਦੱਸੀ। ਫਿਰ ਉਹੀ ਗੱਲ ਹੁੰਦੀ ਕਿ ਉਹਦੇ ਤੋਂ ਬਾਅਦ ਵਿੱਚ ਉਹਨਾਂ ਨੂੰ ਫੋਨ ਆ ਜਾਂਦਾ ਉਹ ਵਿਕਰਮ ਸ਼ਰਮਾ ਉਹਨਾਂ ਨੂੰ, ਤੇ ਉਹ ਕਹਿੰਦੇ ਪਏ ਸਾਨੂੰ ਪੰਜ ਲੱਖ ਡਾਲਰ ਚਾਹੀਦਾ, ਤੇਰੇ ਕੋਲ ਇੱਕ ਦਿਨ ਦਾ ਟਾਈਮ ਆ। ਹੁਣ ਤੁਸੀਂ ਲਾ ਲਓ ਸਾਹਿਬ ਬਰਾੜ ਸਾਹਿਬ, ਪੰਜ ਲੱਖ ਰੁਪਈਆ ਇੱਕ ਦਿਨ ਦੇ ਵਿੱਚ ਇੱਥੇ ਕਿੱਥੋਂ ਬੰਦਾ ਅਰੇਂਜ ਕਰ ਲਊਗਾ? ਤੇ ਪੰਜ ਇਹ ਪੰਜ ਲੱਖ ਇਹ ਕੋਈ ਹਜ਼ਾਰ ਦੋ ਹਜ਼ਾਰ ਦੀ ਰਕਮ ਤੇ ਹੈ ਨਹੀਂ ਜਿਹੜਾ ਬੰਦਾ ਕਿਸੇ ਤੋਂ ਉਧਾਰਾ ਫੜ ਲਊ ਜਾਂ ਜਾਂ ਕੋਈ ਹੋਰ ਕਰ ਲਊ। ਪੰਜ ਲੱਖ ਰੁਪਈਆ, ਪੰਜ ਲੱਖ ਡਾਲਰ ਉਹ ਜਿਹੜਾ ਆ ਉਹ ਉਹ ਕਿੱਥੋਂ ਦਊਗਾ? ਹਾਰ ਕੇ ਉਹ ਵਿਕਰਮ ਸ਼ਰਮਾ ਜਿਹੜਾ ਉਹ ਕੰਟਰੀ ਆਊਟ ਕਰ ਜਾਂਦਾ। ਇਹ ਜਦੋਂ ਕੰਟਰੀ ਆਊਟ ਕਰ ਜਾਂਦਾ ਤੇ ਉਹਦੇ ਨਾਲ ਜਿਹੜਾ ਕਿ ਇੱਥੇ ਦਾ ਜਿਹੜਾ ਸਿਸਟਮ ਆ ਜਾਂ ਇੱਥੇ ਦੀ ਜਿਹੜੀ ਪੁਲਿਸ ਆ ਜਾਂ ਇੱਥੇ ਦਾ ਪ੍ਰਸ਼ਾਸਨ ਜਿਹੜਾ Canada ਦਾ ਹੈਗਾ, ਉਹ ਵੀ ਉਹ ਦੁਬਿਧਾ 'ਚ ਫਸ ਜਾਂਦਾ ਕਿ ਯਾਰ ਸਾਡੀ ਇਹ ਕੰਟਰੀ ਦੇ ਵਿੱਚ ਵੀ ਆ ਕੇ ਇਹ ਚੀਜ਼ਾਂ ਚੱਲ ਪਈਆਂ। ਪਿੱਛੇ ਜਿਹਾ ਤੁਸੀਂ ਦੇਖਿਆ ਹੋਣਾ ਆਪਣੇ ਕਪਿਲ ਸ਼ਰਮਾ ਜਿਹੜਾ ਕਿ ਕਮੇਡੀਅਨ ਆ, ਉਹ ਉਹਦਾ ਉਹਦਾ ਜਿਹੜਾ ਬਿਜ਼ਨਸ ਕੈਫੇ ਦਾ, ਉਹ ਉਹਦੇ ਤੇ ਗੋਲੀ ਗੋਲੀਬਾਰੀ ਚੱਲੀ। ਉਹਨੂੰ ਉਹਨੂੰ ਹਾਰ ਕੇ ਕੀ ਕਰਨਾ ਕੀਤਾ ਉਹਨੇ, ਹਾਰ ਕੇ ਉਹ ਆਪਣਾ ਸਾਰੇ ਬਿਜ਼ਨਸ ਨੂੰ ਦੁਬਈ 'ਚ ਸ਼ਿਫਟ ਕਰ ਗਿਆ। ਆਪਣੇ ਗਿੱਪੀ ਗਰੇਵਾਲ ਉਹਨਾਂ ਦੇ ਘਰ ਤੇ ਵੀ ਗੋਲੀਆਂ ਚੱਲੀਆਂ, ਤੇ ਹੋਰ ਸਿੰਗਰ ਜਿਹੜੇ ਨਾਮੀ ਸਿੰਗਰ ਆ, ਉਹਨਾਂ ਨੇ ਜਿਨ੍ਹਾਂ ਨੇ ਘਰ ਇੱਥੇ ਖਰੀਦੇ ਆ Canada ਦੇ ਵਿੱਚ, ਉਹਨਾਂ ਤੇ ਉਹ ਗੋਲੀਆਂ ਜਿਹੜੀਆਂ ਚੱਲੀਆਂ। ਇਸ ਚੀਜ਼ ਨੂੰ ਚਾਹੇ ਤੁਸੀਂ ਜਿੱਧਰ ਨੂੰ ਮਰਜ਼ੀ ਲੈ ਜਾਓ, ਲੇਕਿਨ ਕੁੱਲ ਮਿਲਾ ਕੇ ਜਦੋਂ ਰਿਜ਼ਲਟ ਨਿਕਲਦਾ, ਇਹ ਨਿਕਲਦਾ ਕਿ ਇਹ ਇਹ ਸਾਰਾ ਸਿਸਟਮ ਜਿਹੜਾ ਗੈਂਗਸਟਰਵਾਦ ਆ, ਇਹ ਜਿਹੜਾ ਆ ਇਹ ਸਰਕਾਰਾਂ ਦਾ ਜਾਂ ਪੈਦਾ ਕੀਤਾ ਹੋਇਆ ਜਾਂ ਸਰਕਾਰਾਂ ਨੇ ਫੈਲਾਇਆ ਹੋਇਆ, ਖਾਸ ਤੌਰ ਤੇ ਪੰਜਾਬ ਦੇ ਆਈਆਂ ਸਰਕਾਰਾਂ, ਇੰਡੀਆ ਦੀਆਂ ਸਰਕਾਰਾਂ ਨੇ ਉਹਨਾਂ ਤੋਂ ਸਤਾਇਆ ਹੋਇਆ, ਜਾਂ ਇਹ ਲੋਕ ਗੈਂਗਸਟਰਵਾਦ ਵਾਲੇ ਪਾਸੇ ਨੂੰ ਇਹ ਸਾਰਾ ਸਿਸਟਮ ਗਿਆ। ਕੁਛ ਨਾ ਕੁਛ ਜਿਹੜਾ ਸਾਰੀਆਂ ਤਾਰਾਂ ਉਹ ਪਿਛਲੀਆਂ ਗੌਰਮੈਂਟਾਂ ਜਾਂ ਜਿਹੜੀਆਂ ਸਾਡੇ ਪੰਜਾਬ ਦੀਆਂ ਸਰਕਾਰਾਂ ਉਹਨਾਂ ਦੇ ਨਾਲ ਜੁੜਦਾ। ਪਰ ਇਹ ਆ ਵੀ ਇਸ ਵੇਲੇ ਜਿਹੜੀ ਇੱਥੇ ਦੀ ਜਿਹੜੀ ਗਵਰਨਮੈਂਟ ਆ, ਕੈਨੇਡੀਅਨ ਗਵਰਨਮੈਂਟ ਆ, ਉਹ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਕਿ ਬਹੁਤ ਸਖਤ ਜਿਹੜੀ ਆ ਇਹਦੇ ਤੇ ਸਟੈਂਡ ਲਊਗੀ, ਕਿਉਂਕਿ ਵਿਰੋਧੀ ਧਿਰ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਮੈਂਬਰ ਪਾਰਲੀਮੈਂਟ, ਉਹਨੇ ਸਰਕਾਰ ਤੇ ਪ੍ਰੈਸ਼ਰ ਬਣਾਇਆ ਹੋਇਆ ਕਿ ਠੀਕ ਆ ਕਿ ਕੋਈ ਵਾਰਦਾਤ ਹੁੰਦੀ ਆ ਤੇ ਇਹ ਨਹੀਂ ਕਿ ਪੁਲਿਸ ਇੰਨੀ ਮਾੜੀ ਆ ਵੀ ਉਹ ਗੈਂਗਸਟਰਾਂ ਨੂੰ ਫੜਦੀ ਨਹੀਂ। ਪੁਲਿਸ ਗੈਂਗਸਟਰਾਂ ਨੂੰ ਫੜ ਲੈਂਦੀ ਆ, ਫੜਨੇ ਤੋਂ ਬਾਅਦ ਉਹਨਾਂ ਦੀ ਬੇਲ ਹੋ ਜਾਂਦੀ ਬਹੁਤ ਛੇਤੀ। ਜਦੋਂ ਬੇਲ ਹੋ ਜਾਂਦੀ ਆ ਤਾਂ ਫਿਰ ਉਹਨਾਂ ਦੇ ਭਾਅ ਦਾ ਇਹ ਹੁੰਦਾ ਵੀ ਕਾਨੂੰਨ ਕੈਨੇਡੀਅਨ ਜਿਹੜਾ ਕਾਨੂੰਨ ਕੋਈ ਬਾਹਲਾ ਕੋਈ ਸਖਤ ਨਹੀਂ ਹੈਗਾ। ਤੇ ਅਸੀਂ ਤੁਸੀਂ ਵੀ ਸ਼ਾਇਦ ਕਈ ਵਾਰੀ ਇਹੀ ਸੋਚਦੇ ਵੀ ਇਹਨਾਂ ਦੀ ਬੇਲ ਹੋ ਗਈ ਤੇ ਕੈਨੇਡੀਅਨ ਕਾਨੂੰਨ ਬੜਾ ਸਖਤ। ਬਾਕੀ ਕੀ ਜਿਹੜਾ ਜਿਹੜਾ ਕਾਨੂੰਨ ਹੈ ਇੱਥੇ ਕੈਨੇਡੀਅਨ, ਉਹ ਥੋੜ੍ਹਾ ਸਖਤ ਚਾਹੀਦਾ, ਔਰ ਜਿਹਦੇ ਵਾਸਤੇ ਵਿਰੋਧੀ ਧਿਰ ਦੇ ਮੈਂਬਰ ਪਾਰਲੀਮੈਂਟ ਜਿਹੜੇ ਹੈਗੇ ਆ, ਉਹਨਾਂ ਨੇ ਵੀ ਜਾ ਕੇ ਪਾਰਲੀਮੈਂਟ ਵਿੱਚ ਵੀ ਆਵਾਜ਼ ਉਠਾਈ ਆ ਕਿ ਨੋ ਬੇਲ ਨੋ ਬੇਲ ਜਿਹੜਾ ਕੋਈ ਆਪਾਂ ਕਾਨੂੰਨ ਲਿਆਉਣਾ ਚਾਹੀਦਾ, ਜਿਹਦੇ ਨਾਲ ਇਹ ਆ ਵੀ ਆਉਣ ਵਾਲੇ ਜੇ ਕੋਈ ਗੈਂਗਸਟਰ ਫੜਿਆ ਜਾਂਦਾ ਤੇ ਉਹ ਜੇਲ੍ਹ ਦੇ ਵਿੱਚ ਸਹਿਜੇ ਕਿਤੇ ਛੁੱਟ ਨਾ ਸਕੇ ਤੇ ਬਾਕੀ ਜਿਹੜੇ ਲੋਕ ਆ ਉਹ ਆਪਸ ਵਿੱਚ ਸ਼ਾਂਤੀ ਨਾਲ ਰਹਿਣ। ਜੀ ਬਰਾੜ ਸਾਹਿਬ।
ਜੀ। ਪਰ ਜਿਹੜਾ ਉੱਥੇ ਕੁੜੀਆਂ ਦਾ ਵੀ ਆ ਰਿਹਾ, ਉੱਥੋਂ ਦੇ ਜਿਹੜੇ ਜਵਾਕ ਹੈਗੇ ਆ, ਨੌਕਰੀਆਂ ਨਾਕਰੀਆਂ ਨਹੀਂ ਮਿਲ ਰਹੀਆਂ ਜਾਂ ਆਪ ਵਾਲੇ ਗਏ, ਇਸੇ ਕਰਕੇ ਰੋਕਿਆ ਉੱਥੋਂ ਦੀ ਗੌਰਮੈਂਟ ਨੇ ਵੀ ਭਾਈ ਇੱਥੇ ਰੋਕਿਆ ਜਾਵੇ। ਅਤੇ ਇਹ ਵੀ ਕਹਿੰਦੇ ਵੀ ਭਾਈ ਉੱਥੋਂ ਦੇ ਕਈ ਲੋਕਾਂ ਨੇ ਜਿਹੜੇ ਪੱਕੇ ਸੀਗੇ ਉਹਨਾਂ ਨੇ ਖੂਨ ਵੀ ਬੜਾ ਚੂਸਿਆ। ਕਈ ਕਹਿੰਦੇ ਆ, ਸਟੂਡੈਂਟ ਕਹਿੰਦੇ ਆ, ਕਹਿੰਦੇ ਵੀ ਉਹਨਾਂ ਦੇ ਵਿੱਚ ਰਹਿਣ ਰੂਣ ਦੇ ਖਰਚੇ ਬੜੇ ਲਏ ਗਏ, ਉਹਨਾਂ ਨੂੰ ਆਖਿਆ ਗਿਆ ਆਹ ਦਿਓ, ਉਹ ਦਿਓ, ਫਲਾਨਾ ਕਰੋ, ਚੰਮ ਬੜਾ ਉਧੇੜਿਆ ਹੈਗਾ। ਅਤੇ ਕਈ ਜਿਹੜੇ ਜਿਨ੍ਹਾਂ ਜਿਹੜੇ ਹੁਣ ਇਸ ਪੁਜੀਸ਼ਨਾਂ 'ਤੇ ਪਹੁੰਚੇ ਅਤੇ ਉਹ ਮਿਹਨਤ ਵੀ ਬਹੁਤ ਕੀਤੀ ਆ। ਸਾਰਿਆਂ ਨੂੰ ਆਪਾਂ ਨਹੀਂ ਕਹਿ ਸਕਦੇ, ਕਈ ਇਹੋ ਜਿਹੇ ਜਵਾਕ ਹੈ ਜੀ ਜਿਨ੍ਹਾਂ ਨੇ ਦਿਨ ਰਾਤ ਕੰਮ ਕੀਤਾ ਅਤੇ ਜਿਹੜੀ ਉਮਰ ਕਿਤੇ ਖੇਡਣ ਵਾਲੀ ਹੁੰਦੀ ਆ, ਜਿਹੜੀ ਉਮਰ ਕਿਤੇ ਬਾਹਰ ਜਾਣ ਆਉਣ ਵਾਲੀ ਹੁੰਦੀ ਆ, ਉਹ ਉਮਰ 'ਚ ਕੰਮ ਕੀਤਾ ਅਤੇ ਜਦੋਂ ਵਿਆਹ ਵਾਲੇ ਹੋਏ ਤਾਂ ਉਦੋਂ ਐਂ ਲੱਗਦਾ ਜਿਵੇਂ ਜਿਹੜਾ ਬੰਦਾ ਪੰਜਾਬ 'ਚ ਰਹਿ ਕੇ ਚਾਲੀ ਸਾਲਾਂ ਦੀ, ਪੰਤਾਲੀ ਸਾਲਾਂ ਦੀ ਉਮਰ ਤੱਕ ਕੰਮ ਕਰਕੇ ਤਰੱਕੀ ਕਰਦਾ, ਉਹ ਉਹਨਾਂ ਨੇ ਤੀਹ ਤੀਹ ਸਾਲਾਂ ਦੀ ਉਮਰ ਤੱਕ ਕਰ ਲਈ, ਪੱਚੀ ਪੱਚੀ ਸਾਲਾਂ ਦੀ ਉਮਰ ਤੱਕ ਕਰ ਲਈ, ਇੰਨੀ ਛੋਟੀ ਲੈਵਲ 'ਤੇ ਕਰ ਲਈ। ਉਹਨਾਂ ਦਾ ਵੀ ਜ਼ਿਕਰ ਕਰਨਾ ਚਾਹੀਦਾ।
ਯੂ ਐਸ ਏ ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ G S T truck permits ਨੂੰ ਕੰਟੈਕਟ ਕਰੋ ਪੰਜ ਪੰਜ ਨੌਂ ਤਿੰਨ ਅੱਠ ਨੌਂ ਸੱਤ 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 ਦੋ। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ।
ਜੀ ਬਰਾੜ ਸਾਹਿਬ, ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਦੋਂ ਆਪਾਂ ਗੱਲ ਸਟਾਰਟਿੰਗ ਕੀਤੀ ਸੀ, ਉਹ ਇਹੀ ਕੀਤੀ ਸੀ ਕਿ ਦੋ ਤਰ੍ਹਾਂ ਦੇ ਗੈਂਗਸਟਰ ਆ। ਇੱਕ ਤਾਂ ਅਮੀਰ ਜਿਹੜੇ ਲੋਕ ਨੇ, ਅਮੀਰ ਅਫਸਰਸ਼ਾਹੀ ਦੇ ਨਿਆਣੇ ਨੇ, ਉਹ ਉਹ ਤਾਂ ਇੱਥੇ ਆ ਕੇ ਇਹੀ ਕੰਮ ਕਰਦੇ। ਜਿਹੜੇ ਜਿਹੜੇ ਇੱਕ ਉੱਦਾਂ ਉੱਥੇ ਦੀ ਪੋਲੀਟੀਕਲ ਸਿਸਟਮ ਦਾ ਸ਼ਿਕਾਰ ਹੋ ਗਿਆ, ਉੱਥੇ ਦੀ ਐਡਮਿਨਿਸਟ੍ਰੇਸ਼ਨ ਦਾ ਸ਼ਿਕਾਰ ਹੋ ਗਏ, ਤੇ ਜੇ ਉਹਨਾਂ ਚੋਂ ਕੁਛ ਤਾਂ ਉੱਥੇ ਫੇਕ ਐਨਕਾਊਂਟਰ 'ਚ ਮਾਰ ਦਿੱਤੇ ਜਾਂਦੇ, ਕੁਛ ਕੋਈ ਉਹਨਾਂ ਦੇ ਰਿਸ਼ਤੇਦਾਰ ਇਕੱਠੇ ਹੋ ਕੇ ਜਾਂ ਪੈਸੇ ਇਕੱਠੇ ਕਰਕੇ ਕੋਈ ਜ਼ਮੀਨ ਵੇਚ ਕੇ ਉਹ ਫਿਰ ਜਿਹੜੇ ਇਹਨਾਂ ਕੰਟਰੀਆਂ ਵਿੱਚ ਆ ਜਾਂਦੇ ਆ। ਇੱਥੇ ਆ ਕੇ ਵੀ ਉਹ ਠੀਕ ਹੈ ਧੱਕੇ ਦਾ ਸ਼ਿਕਾਰ ਹੁੰਦੇ ਆ। ਇੱਥੇ ਆ ਕੇ ਵੀ ਸਾਰੇ ਲੋਕ ਇੱਕੋ ਜਿਹੇ ਨਹੀਂ ਹੈਗੇ। ਕਈ ਤਾਂ ਜਿਹੜੇ ਉਹ ਜੋ ਵਾਜਬ ਉਹਨਾਂ ਦਾ ਪੈਸਾ ਬਣਦਾ ਉਹਨਾਂ ਨੂੰ ਦੇ ਦਿੱਤਾ ਜਾਂਦਾ ਔਰ ਦਿੰਦੇ ਵੀ ਆ, ਔਰ ਕਈ ਜਿਹੜੇ ਆ ਫਿਰ ਉਹ ਉਹਨਾਂ ਨੂੰ ਘੱਟ ਪੈਸੇ ਦਿੰਦੇ ਆ, ਜਿਹਦੇ ਨਾਲ ਉਹ ਗਰੀਬੀ ਦੀ ਮਾਰ ਉਹਨਾਂ ਨੂੰ ਉੱਥੇ ਤਾਂ ਝੱਲਦੇ ਨੇ, ਇੱਥੇ ਆ ਕੇ ਵੀ ਉਹਨਾਂ ਨੂੰ ਫਿਰ ਗਰੀਬੀ ਦੀ ਮਾਰ ਝੱਲਣੀ ਪੈਂਦੀ ਆ। ਦੂਸਰਾ ਤੁਸੀਂ ਗੱਲ ਕੁੜੀਆਂ ਦੀ ਕੀਤੀ ਆ। ਦੇਖੋ, ਸਾਡੀਆਂ ਜਿਹੜੀਆਂ ਨੌਜਵਾਨ ਭੈਣਾਂ ਦਾ, ਸਾਡੀਆਂ ਬੱਚੀਆਂ ਇਹਨਾਂ ਕੰਟਰੀ 'ਚ ਆਈਆਂ ਕੈਨੇਡਾ ਬਾਰੇ, ਖਾਸ ਤੌਰ 'ਤੇ ਸਟੂਡੈਂਟ ਦੇ ਜਾਂ ਜਾਂ ਵਰਕ ਪਰਮਿਟ 'ਤੇ ਜਿਹੜੀਆਂ ਆਈਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਵਾਕਈ ਉਹ ਉਹਨਾਂ ਦੇ ਨਾਲ ਇੱਥੇ ਉਹਨਾਂ ਦਾ ਸ਼ੋਸ਼ਣਬਾਜ਼ੀ ਜਾਂ ਉਹਨਾਂ ਨਾਲ ਉਹਨਾਂ ਨਾਲ ਖਰਾਬੀਆਂ ਹੋਈਆਂ।
ਤੇ ਪਰ ਉਹਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਸਾਡਾ ਜਿਹੜਾ Parents ਹੈ ਉਹ ਵੀ ਜ਼ਿੰਮੇਵਾਰ ਆ ਕਿ ਆਪਾਂ ਇਕੱਲੀਆਂ ਕੁੜੀਆਂ ਨੂੰ ਇੱਥੇ ਭੇਜ ਦਿੰਦੇ ਆ ਤੇ ਇੱਥੇ ਕਈ ਵਾਰੀ ਕੋਈ ਰਿਸ਼ਤੇਦਾਰ ਸਪੋਰਟ ਨਹੀਂ ਕਰਦਾ ਜਾਂ ਕਈਆਂ ਦਾ ਰਿਸ਼ਤੇਦਾਰ ਹੁੰਦਾ ਨਹੀਂ। ਇਹ ਜੇ ਇਹ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਜਾਂ ਆਈਲੈਟ ਕਰਕੇ ਵਿਆਹ ਕਰਾ ਕੇ ਵੀ ਆਈਆਂ ਹੁੰਦੀਆਂ ਕਿ ਮੁੰਡਿਆਂ ਨਾਲ ਮੁੰਡਾ ਨਾਲ ਆ ਗਿਆ, ਵਿਆਹ ਕਰਾ ਕੇ ਕੁੜੀ ਨੇ ਆਈਲੈਟ ਕਰ ਲਈ, ਮੁੰਡੇ ਵਾਲੇ ਨੇ ਪੈਸੇ ਲਾਤੇ, ਫੀਸਾਂ ਫੂਸਾਂ ਦੇਤੀਆਂ ਇਮੀਗ੍ਰੇਸ਼ਨ ਦੀਆਂ ਜਾਂ ਯੂਨੀਵਰਸਿਟੀ ਦੀਆਂ, ਤੇ ਮੁੰਡਾ ਉਹਨਾਂ ਦਾ ਨਾਲ ਆ ਗਿਆ ਤੇ ਇੱਥੇ ਆ ਕੇ ਉਹਨਾਂ ਦਾ ਆਪਸ ਵਿੱਚ ਡਿਵੋਰਸ ਹੋ ਗਿਆ, ਜਾਂ ਜਾਂ ਕੁੜੀ ਕਿਸੇ ਹੋਰ ਦੇ ਨਾਲ ਰਹਿਣ ਲੱਗ ਪਈ ਜਾਂ ਚਲੇ ਗਈ, ਜਾਂ ਮੁੰਡਾ ਕਿਸੇ ਹੋਰ ਨਾਲ ਰਹਿਣ ਜਾਂ ਚਲੇ ਗਿਆ। ਇਹ ਇਹ ਜਿਹੜੇ ਇਹ ਸਮਾਜਿਕ ਇਹ ਗੱਲਾਂ ਉਹ ਵੀ ਇੱਥੇ ਆ ਕੇ ਹੋਈਆਂ ਔਰ ਵੱਡੀ ਪੱਧਰ ਤੇ ਹੋਈਆਂ, ਉਹਦੇ ਨਾਲ ਵੀ ਪੰਜਾਬੀਆਂ ਦੀ ਜਿਹੜੀ ਆ ਬਦਨਾਮੀ ਹੋਈ ਆ। ਬਾਕੀ ਜਿਹੜਾ ਗੈਂਗਸਟਰਵਾਦ ਵਾਲੇ ਪਾਸੇ ਨੂੰ ਨੌਜਵਾਨੀ ਤੁਰੀ ਆ, ਉਹ ਵਾਕਿਆ ਕਿ ਕੁਛ ਜਿਹੜੀ ਜਿਹਨਾਂ ਨਾਲ ਧੱਕਾ ਇੰਡੀਆ 'ਚ ਵੀ ਹੋਇਆ ਸੀ ਜਾਂ ਪੰਜਾਬ 'ਚ ਹੋਇਆ ਸੀ, ਇੱਥੇ ਆ ਕੇ ਵੀ ਉਹ ਫਿਰ ਇਸ ਲਾਈਨ 'ਚ ਉਹ ਪੈ ਗਿਆ, ਇੱਥੇ ਆ ਕੇ ਵੀ ਉਹਨਾਂ ਨਾਲ ਧੱਕੇ ਹੋਏ ਆ, ਚਾਹੇ ਉਹ ਉਹਨਾਂ ਦੀਆਂ ਜੋਬਾਂ ਜਿਹੜੀਆਂ ਸੀ ਉਹ ਚਾਹੇ ਕੋਈ ਕੱਚੀਆਂ ਸੀ ਜਾਂ ਪੱਕੀਆਂ ਸੀ, ਬਲਕਿ ਉਹਨਾਂ ਨੂੰ ਜੋ ਬਣਦਾ ਮਾਣ ਸੀ, ਜੋ ਬਣਦਾ ਪੈਸਾ ਸੀ ਨਹੀਂ ਮਿਲਿਆ ਔਰ ਭੁੱਖਮਰੀ ਦਾ ਇੱਥੇ ਵੀ ਉਹ ਸ਼ਿਕਾਰ ਹੁੰਦੇ, ਕਿਉਂਕਿ ਕੈਨੇਡੀਅਨ ਇਕੋਨਮੀ ਜਿਹੜੀ ਆ ਉਹ ਬਾਹਲੀ ਬੈਟਰ ਨਹੀਂ ਅੱਜ ਕੱਲ੍ਹ ਚੱਲ ਰਹੀ, ਸ਼ਾਇਦ ਆਉਣ ਵਾਲੇ ਦਿਨਾਂ 'ਚ ਹੋ ਜਾਏ ਕੋਈ ਪਤਾ ਨਹੀਂ। ਪਰ ਕਹਿਣ ਦਾ ਭਾਵ ਇਹ ਹੈ ਕਿ ਇਹ ਇਸ ਚੀਜ਼ ਦਾ ਵੀ ਇੱਥੇ ਦੇ ਜਿਹੜਾ ਇਕੋਨਮੀ ਦਾ ਖਰਾਬੀ ਹੋਈ ਉਹਦਾ ਵੀ ਸ਼ਿਕਾਰ ਸਾਡੇ ਨੌਜਵਾਨ ਵੀਰ ਹੈਗੇ, ਪਰ ਜ਼ਿਆਦਾਤਰ ਜਿਹੜੇ ਗੈਂਗਸਟਰ ਵਾਲੇ ਪਾਸੇ ਨੌਜਵਾਨ ਤੁਰੇ ਆ ਉਹ ਸਾਡੇ ਉੱਥੋਂ ਇੰਡੀਆ ਦੇ ਚੰਗੇ ਅਫਸਰਾਂ ਦੇ, ਚੰਗੇ ਮੈਂ ਕਹੂੰਗਾ ਕਿ ਅਹਿਲਕਾਰਾਂ ਦੇ ਜਾਂ ਚੰਗੇ ਮੰਤਰੀਆਂ ਸੰਤਰੀਆਂ ਦੇ ਮੁੰਡੇ ਇੱਥੇ ਆ ਕੇ ਵਿਗੜੇ ਹੋਏ ਆ, ਜਿਨ੍ਹਾਂ ਨੇ ਇੱਥੇ ਦੀਆਂ ਕੰਟਰੀਆਂ ਦਾ ਸਿਸਟਮ ਖਰਾਬ ਕੀਤਾ ਹੋਇਆ। ਜੀ ਬਰਾੜ ਸਾਹਿਬ।